ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਠੱਠੀਆਂ ਮਹੰਤਾਂ ਦੇ ਵਸਨੀਕ ਲੋਕਾਂ ਦੇ ਘਰਾਂ ਵਿੱਚ ਵੜਿਆ ਛੱਪੜ ਦਾ ਗੰਦਾ ਪਾਣੀ, ਆਪਣੇ ਘਰਾਂ ਨੂੰ ਛੱਡ ਕੇ ਜਾਣ ਨੂੰ ਮਜਬੂਰ ਹੋਏ ਪਿੰਡ ਵਾਸੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਕਿ ਵੱਖ-ਵੱਖ ਪਿੰਡਾਂ ਦੇ ਵਿਕਾਸ ਵਿੱਚ ਗ੍ਰਾਂਟਾਂ ਦੇ ਗੱਫੇ ਦੇ ਕੇ ਲੋਕਾਂ ਦੇ ਮਸਲੇ ਹੱਲ ਕੀਤੇ ਜਾ ਰਹੇ ਹਨ, ਪਰੰਤੂ ਸਰਕਾਰ ਦੇ ਦਾਅਵਿਆਂ ਦੀ ਫੂਕ ਕੱਢ ਰਹੇ ਪਿੰਡ ਠੱਠੀਆਂ ਮਹੰਤਾਂ ਦੇ ਵਸਨੀਕ ਲੋਕਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਛੱਪੜ ਦਾ ਗੰਦਾ ਪਾਣੀ ਸਾਡੇ ਘਰਾਂ ਵਿੱਚ ਵੜ ਗਿਆ ਹੈ, ਜਿਸ ਕਾਰਨ ਅਸੀਂ ਆਪਣੇ ਘਰਾਂ ਨੂੰ ਛੱਡ ਕੇ ਜਾਣ ਲਈ ਮਜਬੂਰ ਹੋ ਗਏ ਹਾਂ। ਇਸ ਸੰਬੰਧੀ ਜਦੋਂ ਪੱਤਰਕਾਰਾਂ ਨੇ ਬਲਾਕ ਸੈਕਟਰੀ ਭੁਪਿੰਦਰ ਸਿੰਘ ਨੌਸ਼ਹਿਰਾ ਪੰਨੂਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ, ਉਹ ਤੁਸੀਂ ਆਪ ਹੀ ਸੁਣ ਲਵੋ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਰਾਜਵਿੰਦਰ ਕੌਰ ਮੇਰਾ ਨਾਮ ਆ।
ਪਿੰਡ?
ਪਿੰਡ ਠੱਠੀਆਂ ਮਹੰਤਾਂ।
ਇਹ ਕਿੰਨਾ ਚਿਰ ਤੋਂ ਜਿਹੜਾ ਨਾਲੇ ਦੇ ਗਲੀ ਦੇ ਵਿੱਚ ਪਾਣੀ?
ਇਹ ਗਲੀ ਚੋਂ ਸਾਡੇ ਜਿਉਂ ਕੋਈ ਮੈਂਬਰ ਸਰਪੰਚ ਜਿਹੜਾ ਵੀ ਬਣਦਾ, ਸਾਡੀ ਗਲੀ ਬਣਾਉਂਦਾ ਹੀ ਕੋਈ ਨਹੀਂ ਆ। ਸ਼ੁਰੂ ਤੋਂ ਹੀ ਪਾਣੀ ਖਲੋਤਾ, ਮੈਂ ਜਿਉਂ ਵਿਆਹੀ ਮੈਂ ਇਸ ਤਰ੍ਹਾਂ ਹੀ ਪਾਣੀ ਵੇਹਨੀ ਆ ਸਾਡੇ।
ਕਿੰਨੇ ਸਮੇਂ ਤੋਂ ਹੋ ਗਿਆ ਜਿਹੜਾ ਗਲੀ ਦੇ ਵਿੱਚ?
ਇਹ ਘੱਟੋ ਘੱਟ ਮਹੀਨਾ ਹੋ ਗਿਆ ਖਲੋਤੇ ਨੂੰ, ਇਸ ਤਰ੍ਹਾਂ ਹੀ ਖਲੋਤਾ ਵਾ।
ਫਿਰ ਜਿਸ ਤਰ੍ਹਾਂ ਬੱਚੇ ਤੁਹਾਡੇ ਸਕੂਲ ਜਾਂਦੇ ਜਾਂ ਤੁਸੀਂ ਲੰਘਦੇ, ਫਿਰ ਕਿਸ ਤਰ੍ਹਾਂ ਲੰਘ ਕੇ?
ਕਿਸ ਤਰ੍ਹਾਂ ਇੱਦਾਂ ਲੰਘਦੇ, ਜਿਸ ਤਰ੍ਹਾਂ ਅਸੀਂ ਸਰ ਪਹੁੰਚੇ ਟੰਗ ਕੇ ਲੰਘ ਕੇ ਆਏ, ਇਸ ਤਰ੍ਹਾਂ ਸਾਡੇ ਬੱਚੇ ਲੰਘ ਕੇ ਸਕੂਲ ਚੱਲ ਜਾਂਦੇ ਆ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਵੀ ਸਾਡੇ ਇਹ ਨਾਲੇ ਪੈ ਜਾਣ, ਗਲੀ ਬਣ ਜੇ ਤੇ ਸਾਡੇ ਵੀ ਬੱਚੇ ਸੌਖੇ ਹੋ ਜਾਣ, ਸੌਖੇ ਸਕੂਲ ਜਾਣ ਆਉਣ। ਸਾਨੂੰ ਇਹੋ ਡਰ ਰਹਿੰਦਾ ਵੀ ਸਾਡੇ ਬੱਚੇ ਨਾ ਡਿੱਗ ਜਾਣ, ਛੱਪੜ 'ਚ ਨਾ ਡਿੱਗ ਜਾਣ। ਪਾਣੀ ਵੀ ਘਰੇ ਸਾਡੇ ਆਉਂਦਾ।
ਸਾਡਾ ਮਸਲਾ ਹੱਲ ਮੇਰੇ ਨਾਂ ਦਲਬੀਰ ਕੌਰ।
ਹੋਣਾ। ਤੁਹਾਡਾ? ਪਿੰਡ?
ਠੱਠੀਆਂ ਮਹੰਤਾਂ।
ਤੇ ਕੀ ਮਸਲਾ ਤੁਹਾਡੀ ਗਲੀ ਦਾ ਜਿਹੜਾ ਤੁਸੀਂ?
ਸਾਡੀ ਗਲੀ ਦਾ ਮਸਲਾ ਇਹ ਆ ਵੀ ਜਿਉਂ ਮੈਂ ਵਿਆਹੀ ਆ, ਇਸ ਤਰ੍ਹਾਂ ਹੀ ਛੱਪੜ ਰਿਹਾ ਵਾ। ਇਹ ਛੱਪੜ ਦਾ ਪਾਣੀ ਸੁੱਕਦਾ ਹੀ ਨਹੀਂ। ਜਦੋਂ ਸਾਡੇ ਬੱਚੇ ਸਕੂਲ ਜਾਂਦੇ, ਰਾਹ 'ਚ ਡਿੱਗਦੇ ਵੀ ਆ, ਨੁਕਸਾਨ ਵੀ ਹੁੰਦਾ। ਇੱਥੇ ਤਿੰਨ ਚਾਰ ਮੌਤਾਂ ਵੀ ਹੋਈਆਂ ਛੱਪੜ ਦੇ ਵਿੱਚ, ਚੰਗੀਆਂ ਭਲੀਆਂ ਮੌਤਾਂ ਹੋਈਆਂ ਮੁੰਡਿਆਂ ਦੀਆਂ, ਡੁੱਬ ਗਏ ਆ। ਤੇ ਉਹਨਾਂ ਮਾਂ ਪਿਓ ਦਾ ਕੀ ਮਸਲਾ ਵਾ? ਉਹ ਤੇ ਮਾਂ ਪਿਓ ਮਰਿਆ ਹੀ ਆ ਸਦਾ ਵਾਸਤੇ, ਜਿਨ੍ਹਾਂ ਦੇ ਬੱਚੇ ਮਰ ਗਏ ਆ ਡੁੱਬ ਡੁੱਬ ਕੇ ਵਿੱਚ। ਤੇ ਗਾਂਹ ਵੀ ਖਤਰਾ ਇਹ ਛੱਪੜ ਦਾ ਸਾਨੂੰ। ਸਾਡਾ ਮਸਲਾ ਹੱਲ ਹੋਣਾ ਚਾਹੀਦਾ ਵਾ ਵੀ ਸਾਡੀ ਇਹ ਗਲੀ ਵੀ ਬਣਨੀ ਚਾਹੀਦੀ, ਪੋਰੇ ਪੈ ਕੇ ਸਾਡਾ ਪਾਣੀ ਬਾਹਰ ਨਿਕਲਣਾ ਚਾਹੀਦਾ। ਇਹ ਘਰਾਂ 'ਚ ਵੜ ਆਉਂਦਾ ਪਾਣੀ ਸਾਡਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਦਵਿੰਦਰ।
ਪਿੰਡ?
ਪਿੰਡ ਠੱਠੀਆਂ ਮਹੰਤਾਂ।
ਤੇ ਕੀ ਇਹ ਮਸਲਾ ਜਿਹੜਾ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮਸਲਾ ਇਹ ਆ ਵੀ ਇੱਥੇ ਮੇਰਾ ਵਸਨੀਕ ਇੱਥੇ ਘਰ ਆ, ਘਰ ਦੇ ਗੁਆਂਢ ਛੱਪੜ ਆ। ਛੱਪੜ ਜਿਹੜਾ ਵਾ ਕਾਫੀ ਸਾਲਾਂ ਤੋਂ ਜਿਹੜਾ ਵਾ ਓਵਰਫਲੋ ਆ, ਇਹਦਾ ਨਿਕਾਸ ਕੋਈ ਨਹੀਂ ਆ। ਸਾਡੀ ਮੰਗ ਪਹਿਲਾਂ ਵੀ ਪੰਚਾਇਤਾਂ ਨੂੰ ਵੀ ਰਹੀ ਆ ਕਿ ਇਸ ਛੱਪੜ ਦਾ ਜਿਹੜਾ ਨਿਕਾਸ ਆ ਉਹ ਪੋਰਿਆਂ ਦੇ ਥਰੂ ਹੀ ਹੋ ਸਕਦਾ। ਪੋਰੇ ਅਜੇ ਤੱਕ ਕਿਤੇ ਨਹੀਂ ਪੈਂਦੇ। ਪੋਰੇ ਜਿੰਨਾ ਚਿਰ ਨਾ ਪਏ, ਓਨਾ ਚਿਰ ਛੱਪੜ ਦਾ ਨਿਕਾਸ ਨਹੀਂ ਆ। ਛੱਪੜ ਦਾ ਨਿਕਾਸ ਨਾ ਹੋ ਕਰਕੇ ਸਾਡੇ ਗਲੀਆਂ 'ਚ, ਘਰਾਂ 'ਚ ਜਿਹੜਾ ਪਾਣੀ ਆ ਵੜਿਆ ਵਾ, ਇਹ ਲੋਕਾਂ ਦਾ ਲੰਘਣਾ ਵੀ ਬਹੁਤ ਮੁਸ਼ਕਲ ਆ।
ਇਸ ਕਰਕੇ ਲੰਘਣਾ ਤਾਂ ਮੁਸ਼ਕਲ ਆ, ਇਹਦੇ ਨਾਲ ਜਿਹੜਾ ਬਿਮਾਰੀ ਦਾ ਡਰ ਆ ਉਹ ਇਹਦੋਂ ਵੀ ਜ਼ਿਆਦਾ ਖਤਰੇ ਵਾਲਾ ਕਿ ਜਿਹੜਾ ਡੇਂਗੂ ਵਰਗੀਆਂ ਬਿਮਾਰੀਆਂ, ਹੋਰ ਨਾਮੁਰਾਦ ਬਿਮਾਰੀਆਂ ਜਿਹੜੀਆਂ ਮੱਖੀ ਮੱਛਰ ਹੈਜੇ ਵਰਗੀਆਂ ਬਿਮਾਰੀਆਂ ਫੈਲਾ ਰਿਹਾ। ਇਹ ਛੱਪੜ ਜਿਹੜਾ ਵਾ ਇਸ ਟਾਈਮ ਛੱਪੜ ਨਹੀਂ ਆ, ਇਹਨੂੰ ਆਪਾਂ ਬਿਮਾਰੀਆਂ ਦਾ ਘਰ ਕਹਾਂਗੇ ਜੀ। ਦੂਜੀ ਸਰ ਇਹ ਸਾਡੀ ਇੱਕ ਬੇਨਤੀ ਆ ਵੀ ਸਰਕਾਰਾਂ, ਅਸੀਂ ਪਹਿਲਾਂ ਵੀ ਕਾਫੀ ਸਰਕਾਰਾਂ ਨੂੰ ਕਹਿ ਚੁੱਕੇ, ਹੁਣ ਨਵੀਂ ਸਰਕਾਰ ਵੀ ਆਈ ਆ, ਸਾਡੀ ਜਿਹੜੀ ਮੰਗ ਆ ਉਹ ਸਰਕਾਰ ਨੂੰ ਵੀ ਸਾਡੀ ਇਹੀ ਮੰਗ ਆ ਵੀ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਓਨਾ ਚਿਰ ਕੋਈ ਵੀ ਨੁਮਾਇੰਦਾ ਸਾਡਾ ਇੱਥੋਂ ਪਹੁੰਚਦਾ ਨਹੀਂ ਆ। ਸਾਡੀ ਇਹ ਮੰਗ ਆ ਵੀ ਹੋਣ ਵਾਲੀ ਸਰਕਾਰ ਆ ਜਿਹੜੀ ਉਹ ਵਾਅਦੇ ਸਾਰੀਆਂ ਸਰਕਾਰਾਂ ਕਰਦੀਆਂ ਵਾ, ਪਰ ਸਾਡੀ ਅਜੇ ਤੱਕ ਮੰਗ ਜਿਹੜੀ ਆ ਕਿਸੇ ਨੇ ਸੁਣੀ ਨਹੀਂ ਆ। ਤੇ ਜਿਹੜੀ ਮੰਗ ਆ ਸਾਡੀ ਬਹੁਤ ਜਾਇਜ਼ ਆ ਤੇ ਜਲਦੀ ਤੁਰੰਤ ਇਹਦਾ ਹੱਲ ਕੀਤਾ ਜਾਵੇ, ਸਾਡੀ ਇਹੀ ਮੰਗ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਛੱਪੜ ਆ, ਇਹ ਵੀ ਛੱਪੜ ਜਿਹੜਾ ਇਹਦਾ ਲੈਵਲ ਬਰਾਬਰ ਹੋ ਗਿਆ, ਇੱਧਰ ਵੀ ਪਾਣੀ ਖੜਾ ਵਾ ਤੇ ਜਿਹੜਾ ਪਾਣੀ ਆ ਇਹ ਛੱਪੜ ਦਾ ਤੇ ਪਾਣੀ ਜਿਹੜਾ ਗਲੀਆਂ ਦਾ ਲੈਵਲ ਇੱਕ ਹੋ ਗਿਆ। ਇਹ ਜਿੰਨਾ ਚਿਰ ਛੱਪੜ ਦਾ ਪਾਣੀ ਜਿਹੜਾ ਇਹਨੂੰ ਪੋਰੇ ਨਹੀਂ ਪੈਂਦੇ, ਇਹਦਾ ਨਿਕਾਸ ਨਹੀਂ ਹੁੰਦਾ, ਓਨਾ ਚਿਰ ਇਹ ਨਿਕਲਣਾ ਨਹੀਂ ਆ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਜਿੰਨਾ ਵੀ ਜਲਦ ਹੋ ਸਕੇ ਛੱਪੜ ਦੇ ਪੋਰਿਆਂ ਦਾ ਪ੍ਰਬੰਧ ਕਰਕੇ ਤੇ ਪਾਣੀ ਬਾਹਰ ਕੀਤਾ ਜਾਵੇ ਤੇ ਜੋ ਘਰਾਂ ਦੇ ਵਿੱਚ ਪਾਣੀ ਖੜਾ ਵਾ ਉਹ ਬਾਹਰ ਆ ਜੇ। ਤੇ ਇਸੇ ਤਰ੍ਹਾਂ ਹੀ ਜਿਹੜਾ ਛੱਪੜ ਦਾ ਹੋਰ ਸਾਨੂੰ ਸੁੱਖ ਆ ਵੀ ਜਿਹੜੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਉਹ ਟਲ ਜੇ।
ਸਰ, ਪਿੰਡ ਠੱਠੀਆਂ ਦੇ ਵਿੱਚ ਜਿਹੜੇ ਗਲੀਆਂ ਦੇ ਵਿੱਚ ਪਾਣੀ ਖੜਾ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਜਿਹੜੇ ਠੱਠੀਆਂ ਪਿੰਡ ਦੇ ਵਿੱਚ ਜਿਹੜੇ ਪਾਣੀ ਬਾਰੇ ਸਾਨੂੰ ਹੁਣ ਪਤਾ ਲੱਗਾ, ਮੀਡੀਆ ਜ਼ਰੀਏ ਪਤਾ ਲੱਗਾ ਕਿ ਉੱਥੇ ਪਾਣੀ ਖੜਾ ਵਾ। ਸਾਡੇ ਕੋਲ ਕੋਈ ਉਹਦੀ ਲਿਖਤੀ ਸ਼ਿਕਾਇਤ ਨਹੀਂ ਆਈ। ਉਹ ਅਸੀਂ ਪ੍ਰਬੰਧਕ ਨਾਲ ਗੱਲ ਕਰਕੇ, ਹੁੰਦਾ ਪ੍ਰਬੰਧਕ ਸਾਡੇ ਗਏ ਆ ਮੀਟਿੰਗ ਤੇ, ਆਉਂਦੇ ਆ, ਉਹਨਾਂ ਨਾਲ ਗੱਲ ਕਰਕੇ ਸੰਪਰਕ ਕਰਕੇ ਉੱਥੇ ਮੌਕਾ ਵੇਖ ਲਾਂਗੇ, ਜੋ ਵੀ ਉੱਥੇ ਬਣਦਾ ਮੌਕੇ ਤੇ ਕੰਮ ਤੇ ਕਰਵਾਇਆ ਜਾਊਗਾ।